ਕਵਕ ਪਿੰਡਾਂ ਤੋਂ ਪਹੁੰਚੇ ਹੋਏ ਜਜਾਲੂ ਯੋਧਿਓ ਗੱਜ ਬਚ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਭਾਈ ਜਿਆਦਨ ਦਸੰਗ ਵਰਗਿਆਂ ਦਾ ਸਮੂਹੀ ਟੀਮ ਦਾ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਲੰਮੇ ਸਮੇਂ ਤੋਂ ਸਰਦਾਰ ਸਿਮਰਜੀਤ ਸਿੰਘ ਮਾਨ ਉਹਨਾਂ ਦੀ ਸੋਚ ਉਹਨਾਂ ਦੀ ਵਿਚਾਰਧਾਰਾ ਨਾਲ ਜੁੜੇ ਖੜੇ ਹੋ ਲੰਮੇ ਸਮੇਂ ਤੋਂ ਜੁੜੇ ਆ ਮੈਂ ਲੰਬੀ ਹਲਕੇ ਦੇ ਪਿੰਡਾਂ 'ਚ ਗਿਆ 72 ਪਿੰਡਾਂ ਲੰਬੀ ਹਲਕੇ ਦੇ ਮੈਨੂੰ ਲੱਗਿਆ ਵੀ ਇੱਧਰ ਤਾਂ ਕੋਈ ਬੰਦਾ ਨਹੀਂ ਹੋਣਾ ਪਰ ਕਮਾਲ ਦੀ ਗੱਲ ਦੇਖੋ ਕਿ ਹਰ ਪਿੰਡ ਦੇ ਵਿੱਚ ਕਿਸੇ ਪਿੰਡ 'ਚ ਇੱਕ ਆ ਕਿਸੇ ਦੋ ਆ ਕਿਸੇ ਚਾਰ ਆ ਕਿਤੇ 10-10 ਬੰਦੇ ਵੀ ਬੈਠੇ ਆ ਜਿਹੜੇ ਮੈਨੂੰ ਮਿਲਦੇ ਰਹੇ ਕਿ ਅਸੀਂ ਮਾਨ ਸਾਹਿਬ ਨਾਲ ਮੁੱਢੋਂ ਖੜੇ ਆ ਹਾਲੇ ਵੀ ਬੰਦੇ ਜਿਉਂਦੇ ਤਿਉਂ ਉਸੇ ਸਟੈਂਡ 'ਤੇ ਖੜੇ ਆ ਜਿਸ ਤਰ੍ਹਾਂ ਇੱਕੋ ਸਟੈਂਡ ਮਾਨ ਸਾਹਿਬ ਨੇ ਆਪਣੇ ਪੂਰੇ ਸਿਆਸੀ ਕੈਰੀਅਰ ਦੌਰਾਨ ਰੱਖਿਆ ਨਹੀਂ ਤਾਂ ਆਪਾਂ ਅੱਜ ਕੱਲ ਦੇਖਦੇ ਆ ਕਿ ਤੜਕੇ ਚਾਹ ਕਿਸੇ ਪਾਰਟੀ ਨਾਲ ਹੋਰ ਪੀਂਦੇ ਆ ਤੇ ਆਥਰੇ ਰੋਟੀ ਕਿਸੇ ਪਾਰਟੀ ਕੋਲ ਹੋਰ ਜਾ ਕੇ ਖਾਂਦੇ ਆ ਬਹੁਤ ਜਿਆਦਾ ਦੀਨ ਤੇ ਮਾਨ ਆ ਜਿਹੜਾ ਹੋ ਖਤਮ ਹੋ ਚੁੱਕਿਆ ਹਨ ਮਾਨ ਸਾਹਿਬ ਨੇ ਲਗਾਤਾਰ ਸੰਘਰਸ਼ ਕੀਤਾ ਸਾਰੇ ਆਪਾਂ ਉਹਨਾਂ ਦੇ ਜੀਵਨ ਬਾਰੇ ਜਾਣਦੇ ਆ ਸੰਘਰਸ਼ ਬਾਰੇ ਜਾਣਦੇ ਆ ਸੋ ਇਸ ਵਾਰ ਬਹੁਤ ਵਧੀਆ ਮੌਕਾ ਮਿਲਿਆ ਕਿਉਂਕਿ ਇਸ ਵਾਰ ਪੂਰੇ ਪੰਜਾਬ ਦੇ ਅੰਦਰ ਦੁਬਾਰਾ ਫੇਰ 99 ਤੋਂ ਬਾਅਦ ਉਹੀ ਹਨੇਰੀ ਚੱਲੀ ਆ ਜਿਸ ਤਰ੍ਹਾਂ ਮਾਹੌਲ ਦੇਖਦੇ ਆ ਸਰੂਰ ਹਲਕੇ ਦਾ ਮਾਹੌਲ ਆ ਜਿਹੜਾ ਬਹੁਤ ਵਧੀਆ ਮਾਹੌਲ ਬਣਿਆ ਵਾ ਇਸ ਤਰ੍ਹਾਂ ਹੀ ਖੰਡੂਰ ਸਾਹਿਬ ਦੇ ਵਿੱਚ ਵੀ ਮਾਹੌਲ ਵਧੀਆ ਬਣਿਆ ਜਾ ਹੋਰ ਵੀ ਜਿੰਨਾ ਥਾਵਾਂ ਦੇ ਉੱਤੇ ਆਪਣੇ ਉਮੀਦਵਾਰ ਖੜੇ ਆ ਚਾਰਚਪਰੇ ਮਾਹੌਲ ਬਣਿਆ ਵਾ ਸੋ ਐਸ ਵਾਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਰਲ ਕੇ ਜ਼ੋਰ ਲਾਉਣਾ ਪੈਣਾ ਜਿੱਥੇ ਵੀ ਜਾਣੇ ਆ ਪਿੰਡਾਂ ਦੇ ਵਿੱਚ ਆਉਂ ਤੌਰ ਤੇ ਇਹ ਗੱਲ ਸੁਣਨ ਨੂੰ ਮਿਲਦੀ ਆ ਲੋਕਾਂ ਕੋਲੋਂ ਕਿ ਅਸੀਂ ਮਨ ਬਣਾਈ ਬੈਠੇ ਆਂ ਅਸੀਂ ਸਾਰਿਆਂ ਨੂੰ ਦੇਖ ਲਿਆ ਹੁਣ ਐਸ ਵਾਰ ਮੌਕਾ ਜਿਹੜਾ ਉਹ ਤੁਹਾਨੂੰ ਦੇਣਾ ਲੰਮੇ ਸਮੇਂ ਬਾਅਦ ਮਾਨਸਾ ਉਹਨੂੰ ਮੌਕਾ ਦੇਣਾ ਸੋ ਹੁਣ ਆਪਣੇ ਕੋਲ ਜਿਹੜੀ ਸਮੱਸਿਆ ਆ ਰਹੀ ਆ ਆਪਣੇ ਕੋਲ ਸਮੱਸਿਆ ਇਹ ਹੀ ਆ ਰਹੀ ਆ ਵੀ ਇਹਨਾਂ ਕੋਲੇ ਪਿੰਡਾਂ ਦੇ ਵਿੱਚ ਮੈਂਬਰ ਸਰਪੰਚ ਚੇਅਰਮੈਨ ਪ੍ਰਧਾਨ ਸਾਬਕਾ ਪ੍ਰਧਾਨ ਮੌਜੂਦਾ ਐਮਐਲਏ ਕਈ ਪਾਰਟੀਆਂ ਕੋਲੇ ਸਾਬਕਾ ਐਮਐਲਏ ਹਲਕਾ ਅਨਚਾਰਜ ਬਹੁਤ ਬਹੁਤ ਬੰਦੇ ਇਨਾਂ ਕੋਲੇ ਹਲਕਿਆਂ 'ਚ ਬੈਠੇ ਆ ਉਹ ਪੂਰਾ ਜੋਰ ਵੀ ਲਾ ਰਹੇ ਆ ਔਰ ਉਹਨਾਂ ਦਾ ਜੋਰ ਮੈਂ ਦੇਖ ਰਿਹਾ ਕੰਮ ਵੀ ਨਹੀਂ ਕਰਦਾ ਹੁਣ ਅੱਜ ਮੈਂ ਜੋਧਪੁਰ ਆਇਆ ਹੁਣ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਪੋਚੇ ਵੀ ਇਹੀ ਗੱਲ ਸੁਣਨ ਨੂੰ ਮਿਲੀ ਵੀ ਲੋਕ ਚੇਪੋ ਚੇਪੀ ਸ਼ਰਮੋ ਸ਼ਰਮੀ ਜਾ ਮੂਮੁੱਤੇ ਨੂੰ ਇਹਨਾਂ ਨਾਲ ਤੁਰੇ ਦਾ ਖਰਦੇ ਆ ਪਰ ਲੋਕ ਇਹਨਾਂ ਸਾਰੀਆਂ ਰਵੈਤੀ ਪਾਰਟੀਆਂ ਤੋਂ ਜਿਹੜੀਆਂ ਨੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਰਾਜ ਕੀਤਾ ਚਾਹੇ ਬਾਦਲ ਹੋਣ ਚਾਹੇ ਕਾਂਗਰਸੀ ਹੋਣ ਚਾਹੇ ਆਪ ਪਾਲੇ ਹੋਣ ਜਿਹੜੇ ਹੁਣ 25 26 ਮਹੀਨਿਆਂ ਤੋਂ ਇੱਥੇ ਰਾਜ ਕਰ ਰਹੇ ਆ ਬੁਰੀ ਤਰ੍ਹਾਂ ਲੋਕ ਅੱਕ ਚੁੱਕੇ ਆ ਥੱਕ ਚੁੱਕੇ ਆ ਸੋ ਹੁਣ ਆਪਾਂ ਨੂੰ ਹੰਬੜਾ ਮਾਰਨ ਦੀ ਲੋੜ ਆ ਤਾਂ ਕਿ ਸਾਡੇ ਲੋਕਾਂ ਦੀ ਆਵਾਜ਼ ਸਾਡੇ ਹੱਕਾਂ ਲਈ ਸਾਡੇ ਅਧਿਕਾਰਾਂ ਲਈ ਸਾਡੇ ਪੰਜਾਬ ਲਈ ਪੰਜਾਬੀਅਤ ਲਈ ਸਾਡੇ ਪਾਣੀਆਂ ਲਈ ਸਾਡੇ ਪੰਦੀ ਸਿੰਘਾਂ ਲਈ ਸਾਡੀ ਰਾਜਧਾਨੀ ਲਈ ਸਾਡੇ ਢੈਮਾਂ ਲਈ ਪੰਜਾਬ ਦੇ ਅੰਦਰ ਪੰਜਾਬੀਆਂ ਦੇ ਹੱਕ ਰਾਖਵੇਂ ਕਿਵੇਂ ਕਰਨੇ ਆ ਇਹਨਾਂ ਲਈ ਜਿਸ ਤਰ੍ਹਾਂ ਆਪਾਂ ਦੇਖਦੇ ਆ ਕਿ ਹਰ ਪਾਸਿਓਂ ਪੰਜਾਬੀਆਂ ਦੇ ਹੱਕ ਜਿਹੜੇ ਉਹ ਮਾਰੇ ਜਾ ਰਹੇ ਆ ਖੋਹੇ ਜਾ ਰਹੇ ਆ ਨੌਕਰੀਆਂ ਦੇ ਪੱਖ ਤੋਂ ਆਪਾਂ ਦੇਖਦੇ ਆਂ ਕਿ ਗੈਰ ਪੰਜਾਬੀ ਬੰਦੇ ਇੱਥੇ ਭਰਤੀ ਕੀਤੇ ਜਾ ਰਹੇ ਆ ਜਾਂ ਗੈਰ ਪੰਜਾਬੀ ਬੰਦੇ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਬਹੁਤ ਗਹਿਰੀ ਤੇ ਡੂੰਗੀ ਸਾਜ਼ਿਸ਼ ਦੇ ਤਹਿਤ ਵਸਾਏ ਜਾ ਰਹੇ ਆ ਤਾਂ ਕਿ ਪੰਜਾਬ ਦੀ ਡੈਮੋਗ੍ਰਾਫੀ ਹੈ ਜਿਹੜੀ ਭੂਗੋਲ ਸਥਿਤੀ ਹੈ ਜਿਹੜੀ ਪੰਜਾਬ ਦੀ ਉਹ ਬਦਲੀ ਜਾ ਸਕੇ ਆਪਾਂ ਲੰਮੇ ਸਮੇਂ ਤੋਂ ਦੇਖ ਰਹੇ ਆ ਕਿ ਜੇ ਆਪਾਂ ਮਾਨਸਾ ਤੋਂ ਇਲਾਵਾ ਜਾਕਰ ਦਾ ਬੰਦਾ ਹੋ ਗਏ ਹੋਰ ਕਹਿ ਸਕਦੇ ਆ ਮਾਲਾ ਮੋਟਾ ਬੋਲਿਆ ਹੁਣ ਇਹਦਾ ਆਪਣੇ ਕੋਲੇ 13 ਲੋਕ ਸਭਾ ਮੈਂਬਰ ਆ 7 ਰਾਸਵਾ ਮੈਂਬਰ ਆ ਮੀ ਵੀ ਮੈਂਬਰਾਂ ਦੇ ਵਿੱਚੋਂ ਬਾਕੀ ਮੈਂਬਰ ਉੱਥੇ ਜਾ ਕੇ ਚੁੱਪ ਹੀ ਕਰ ਜਾਂਦੇ ਆ ਕਿਸੇ ਦੀ ਹਾਜ਼ਰੀ 2% ਐ ਕਿਸੇ ਦੀ 4% ਐ ਕਿਸੇ ਨੇ 5 ਸਾਲਾਂ ਚ ਚਾਰ ਸਵਾਲ ਪੁੱਛਿਆ ਕਿਸ ਨੇ ਅੱਠ ਪੁੱਛਿਆ ਸੋ ਸਾਡੇ भेजे ਹੋਏ ਨਮਾਇंदे ਦਾ ਫਰਜ ਕੀ ਬਣਦਾ ਹੱਕ ਕੀ ਬਣਦਾ ਕੰਮ ਕੀ ਆ ਉਥੇ ਜਿਸ ਤਰ੍ਹਾਂ ਆਪਾਂ ਦੇਖਦੇ ਆਂ ਲੋਕ ਸਭਾ ਸ਼ਾਸਨ ਜਿੰਨੇ ਵੀ ਦੱਖਣ ਭਾਰਤ ਦੇ ਵਿੱਚੋਂ ਐਮਪੀ ਆਉਂਦੇ ਆ ਬੰਗਾਲ ਚੋਂ ਐਮਪੀ ਆਉਂਦੇ ਆ ਉਹ ਆਪਣੇ ਸੂਬੇ ਦੀ ਗੱਲ ਆਪਣੇ ਲੋਕਾਂ ਦੀ ਗੱਲ ਆਪਣੇ ਹੱਕਾਂ ਦੀ ਗੱਲ ਇੱਕ ਠੋਕ ਕੇ ਰੱਖਦੇ ਆ ਸਾਡੇ ਵਾਲੇ ਚੁੱਪ ਹੀ ਕਰ ਜਾਂਦੇ ਆ ਜਿਵੇਂ ਕਿ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਜਿਹੜੇ ਇਹਨਾਂ ਨੇ 7 ਰਾਸਵਾਂ ਮੈਂਬਰ ਭੇਜੇ ਆ ਉਹਨਾਂ ਚੋਂ ਇੱਕ ਐਮਪੀ ਆ ਬਲਵੀਰ ਸਿੰਘ ਸਿਚੇਵਾਲ ਵਾਤਾਵਰਣ ਪ੍ਰੇਮੀ ਦੇ ਤੌਰ ਤੇ ਜਾਣੇ ਜਾਂਦੇ ਆ ਧਰਤੀ ਹਵਾ ਪਾਣੀ ਬਚਾਉਣ ਦੀ ਗੱਲ ਕਰਦੇ ਆ ਪਿੱਛੇ ਜੇ ਸੈਂਟਰ ਸਰਕਾਰ ਨੇ ਇੱਕ ਕਾਨੂੰਨ ਲਿਆਂਦਾ ਜੰਗਲਾਂ ਦੀ ਕਟਾਈ ਦਾ ਉਹ ਪਹਿਲਾਂ ਬਿੱਲ ਲੈ ਕੇ ਆਏ ਜਦੋਂ ਬਿੱਲ ਆਇਆ ਤਾਂ ਅਸੀਂ ਕੁਝ ਬੰਦੇ ਬਲਵੀਰ ਸਿੰਘ ਸਿਚੇਵਾਲ ਕੋਲ ਭੇਜੇ ਵੀ ਜੰਗਲਾਂ ਦੀ ਕਟਾਈ ਆ ਜਿਹੜੀ ਪਹਿਲਾਂ ਹੀ ਬਹੁਤ ਹੋ ਚੁੱਕੀ ਆ ਵਾਤਾਵਰਨ ਪਹਿਲਾਂ ਹੀ ਖਰਾਬ ਆ ਜਿਵੇਂ ਆਪਾਂ ਤੁਹਾਡੇ ਯਾਦ ਹੋਣਾ ਪਿੱਛੇ ਜੇ ਮੱਤੇਵਾੜਾ ਜੰਗਲ ਬਚਾਉਣ ਲਈ ਲੰਮੀ ਮਿਹਨਤ ਚੱਲੀ ਸੀ ਤਾਂ ਅਸੀਂ ਸਿਟੀਵਾਲ ਕੋਲ ਬੰਦੇ ਭੇਜੇ ਤੇ ਉਹਨਾਂ ਨੂੰ ਕਿਹਾ ਸ੍ਰੇਹਾ ਲਾਇਆ ਸਾਡਾ ਉਹਨਾਂ ਨੇ ਜਾ ਕੇ ਵੀ ਜਿਹੜਾ ਨਵਾਂ ਬਿੱਲ ਆ ਰਿਹਾ ਹੈ ਜੰਗਲਾਂ ਦੀ ਕਟਾਈ ਨੂੰ ਲੈ ਕੇ ਸਰਕਾਰ ਲਿਆ ਰਹੀ ਆ ਕਾਨੂੰਨ ਬਣਾ ਰਹੀ ਹੈ ਵੀ ਜੰਗਲ ਜਿਹੜੇ ਹੋ ਜਦੋਂ ਮਰਜ਼ੀ ਉਹਨ ਸਰਕਾਰ ਕੱਟ ਸਕਦੀ ਹੈ ਪਹਿਲਾਂ ਕਾਨੂੰਨ ਸੀ ਕੇ ਜੰਗਲਾਂ ਦੀ ਕਟਾਈ ਨਹੀਂ ਹੋ ਸਕਦੀ ਤਾਂ ਬਲਵੀਰ ਸੋਸਿਚੇ ਵਾਲ ਨੇ ਇੱਕੋ ਗੱਲ ਕਈ ਮੋੜ ਕੇ ਬੰਦਿਆਂ ਨੂੰ ਕਿ ਜੀ ਮੈਂ ਤਾਂ ਨਹੀਂ ਬੋਲ ਸਕਦਾ ਤੁਸੀਂ ਰਾਗਵ ਚੱਡਾ ਜੀ ਨੂੰ ਪੁੱਛ ਲਓ ਜੇ ਉਹ ਕੁਝ ਕਹਿ ਦੇਣਗੇ ਹਦਾਇਤ ਕਰ ਦੇਣਗੇ ਤਾਂ ਅਸੀਂ ਬੋਲ ਦੇਾਂਗੇ ਜਣੇ ਜਿਹੜੇ ਸਾਡੇ ਬੰਦੇ ਜਾਂਦੇ ਆ ਜਾਂ ਤਾਂ ਡੰਮੀ ਬੰਦੇ ਜਾਂਦੇ ਆ ਕਿਸੇ ਹੁਕਮ ਦੇ ਗੁਲਾਮ ਬੰਦੇ ਨੇ ਉਹਨਾਂ ਦੇ ਕਹੇ ਤੋਂ ਹੀ ਬੋਲਦੇ ਨੇ ਜੋ ਕਹਿਣਗੇ ਬੋਲਦੇ ਆ ਜੋ ਨਾ ਕਹਿਣਗੇ ਨਹੀਂ ਬੋਲਦੇ ਜਾਬਰ ਸਾਦੇ ਬੰਦੇ ਜਿਹੜੇ ਜਾਣਦੇ ਨੇ ਉਹ ਬੰਦੇ ਜਾਣਦੇ ਹੀ ਇਹ ਜਿਹਨੂੰ ਪਤਾ ਹੀ ਨਹੀਂ ਹੈਗਾ ਵੀ ਗੱਲ ਕੀ ਕਰਨੀ ਆ ਪ੍ਰਸ਼ਨ ਕਿਹੜਾ ਕਰਨਾ ਸਵਾਲ ਕਿਹੜਾ ਕਰਨਾ ਜਵਾਬ ਕੀ ਲੈਣਾ ਮੁਰੇ ਬੈਠਾ ਕੌਣ ਹੈ ਹੁਣ ਮੁਰੇ ਬੋਦੀਰ ਕੇ ਬੈਠੇ ਆ ਚਾਹ ਹਰ ਕੇ ਬੈਠੇ ਆ ਸਪੀਕਰ ਬੈਠਾ ਹੈ ਉਹਨਾਂ ਦੇ ਸਾਹਮਣੇ ਬੈਸੇ ਕੰਗਾਂ ਨਾ ਤਾਂ ਨੀਵੀਆਂ ਪਾਈ ਜਾਂਦੀਆਂ ਨੇ ਜਾ ਕੇ ਹੁਣ ਵਿਚਾਰੇ صدیق ਵਰਗੇ ਲੋਕਾਂ ਨੇ ਐਪੀ ਬਣਾ ਕੇ ਭੇਜੇ ਉਹ ਜਾ ਕੇ ਸੌਂ ਹੀ ਜਾਂਦੇ ਆ ਉੱਥੇ ਬਾਹਰ ਪੱਤਰਕਾਰ ਸਵਾਲ ਪੁੱਛਦਾ ਵੀ ਭਾਈ ਕੋਈ ਅੰਦਰ ਸਵਾਲ ਜਵਾਬ ਹੋਇਆ ਕੀ ਗੱਲਬਾਤ ਹੋਈ ਕੋ ਸਵਾਲ ਪੁੱਛਿਆ ਉਹ ਕਹਿੰਦੇ ਸਾਡਾ ਮੋਢਾ ਉਤਰ ਗਿਆ ਕੈਸੇ ਕੈਸੇ ਬੰਦੇ ਗਏ ਆ ਹੁਣ ਤੱਕ ਜੇ ਤੁਸੀਂ ਲੋਕ ਸਭਾ ਦਾ ਹੁਣ ਤੱਕ ਦਾ ਰਿਕਾਰਡ ਦੇਖੋਗੇ ਤਾਂ ਬਹੁਤ ਥੋੜੇ ਬੰਦੇ ਨੇ ਜਿਨ੍ਹਾਂ ਨੇ ਜਾ ਕੇ ਪੰਜਾਬ ਦੀ ਗੱਲ ਕੌਮ ਦੀ ਗੱਲ ਕੀਤੀ ਹੈ ਸਾਡੇ ਹੱਕਾਂ ਦੀ ਗੱਲ ਕੀਤੀ ਹੈ ਨੇ ਬਾਕੀ ਤਕਰੀਬਨ 5 ਸਾਲ ਕਲੀਆਂ ਤਨਖਾਹਾਂ ਲੈ ਕੇ ਭੱਤੇ ਪੁੱਤੇ ਲੈ ਕੇ ਆਪਣਾ ਸਾਮਾ ਨਗਾ ਦਿੰਦੇ ਆ ਸੋ ਇਹ ਤਾਂ ਜਿਹੜੇ ਵੱਡੇ ਪੱਦਰ ਦੇ ਮਸਲੇ ਨੇ ਪੰਜਾਬ ਦੇ ਸੰਦਰਭ ਵਿੱਚ ਮਸਲੇ ਨੇ ਜੋ ਲਗਾਤਾਰ ਕੇਂਦਰ ਦੀ ਸਰਕਾਰ ਆ ਜਿਹੜੀ ਜਿਹੜੀ ਮਰਜ਼ੀ ਹੋਵੇ ਜਿਹੜੀ ਨਵੀਂ ਵੀ ਆਊਗੀ ਉਹਨੇ ਵੀ ਇਹੇ ਕੁਛ ਕਰਨਾ ਹੈ ਲਗਾਤਾਰ ਜਿਹੜਾ ਕੇਂਦਰੀਕਰਨ ਹੋ ਰਿਹਾ ਹੈ ਸੂਬਿਆਂ ਦੇ ਵੱਧ ਅਧਿਕਾਰਾਂ ਦੇ ਉੱਤੇ ਡਾਕੇ ਵੱਜ ਰਹੇ ਨੇ ਮੈਂ ਹਣ ਉਹ ਮਸਲੇ ਜਿਹੜੇ ਅਹਿਮ ਮਸਲੇ ਨੇ ਪੰਜਾਬ ਦੇ ਮੈਂ ਜਿਹੜੇ ਹਰ ਪਿੰਡ ਦੇ ਵਿੱਚ ਜਾ ਕੇ ਗੱਲ ਕਰਦਾ ਕਿ ਸਾਡੇ ਪਾਣੀ ਖੋ ਕੇ ਬਾਹਰਲੇ ਸੂਬਿਆਂ ਨੂੰ ਦੇ ਦਿੱਤੇ ਗਏ ਰਾਜਸਥਾਨ ਨੂੰ ਤਿੰਨ ਨਹਿਰਾਂ ਸਾਡੀਆਂ ਭਰੀਆਂ ਜਾਂਦੀਆਂ ਤੇ ਮੈਂ ਤਲਵੰਡੀ ਹਲਕੇ ਦੇ ਪਿੰਡਾਂ ਸਾਰਿਆਂ ਜਾ ਕੇ ਆਇਆ ਮੈਂ ਸਿੰਘੋ ਵੀ ਗਿਆ ਲੈਰੀ ਗਿਆ ਨਗੜੇ ਗਿਆ ਉੱਚੇ ਤਾਂ ਮੈਂ ਦੇਖਿਆ ਲੋਕਾਂ ਦੇ ਘਰੇ ਟੈਂਕੀਆਂ ਬਣਾਈਆਂ ਹੋਈਆਂ ਨੇ ਪਾਣੀ ਵਾਲੀਆਂ ਜਦੋਂ ਨਹਿਰ ਚ ਬੰਦੀ ਆਉਂਦੀ ਹੈ ਤਾਂ 700-700 ਰੁਪਏ ਦੀ ਟੈਂਕੀ ਪਾਣੀ ਵਾਲੀ ਮੁੱਲ ਪਵਾਉਂਦੇ ਨੇ 20-20 ਰੁਪਏ ਦੇ ਤੋੜੇ ਮੁੱਲ ਪਾਣੀ ਵਾਲੇ ਲੈਂਦੇ ਨੇ ਜانے ਇੱਕ ਪਾਸੇ ਆਪਣੇ ਕੋਲੇ ਪੀਣ ਵਾਲਾ ਪਾਣੀ ਵੀ ਹੈ ਨਹੀਂ ਤੇ ਦੂਜੇ ਪਾਸੇ ਸਾਡਾ ਪਾਣੀ ਸੰਤਾਰੀ ਤੋਂ ਲੈ ਕੇ ਲੁੱਟਿਆ ਗਿਆ ਖੋਇਆ ਗਿਆ ਇਹ ਮੈਂ ਬੜੇ ਲੰਮੇ ਸਮੇਂ ਤੋਂ ਬੋਲਦਾ ਆ ਰਿਹਾ ਕਿ ਧਰਤੀ ਹੇਠਾਂ ਲਗਾਤਾਰ ਸਾਡਾ ਪਾਣੀ ਮੁੱਕ ਰਿਹਾ ਪਾਤਰ ਸੁੱਕ ਰਹੇ ਆ ਹਰ ਸਾਲ 5-7 ਫੁੱਟ ਪਾਣੀ ਥੱਲੇ ਚਲੇ ਜਾਂਦਾ ਆਉਣ ਵਾਲੇ 18-20 ਸਾਲ ਬਾਅਦ ਬਹੁਤ ਵੱਡਾ ਸੰਕਟ ਖੜਾ ਹੋਣਾ ਪਾਣੀ ਦਾ ਪੰਜਾਬ ਦੇ ਅੰਦਰ ਪਰ ਇਸ ਮੁੱਦੇ ਦੇ ਉੱਤੇ ਸਾਡੇ ਲਈ ਬੋਲਣ ਵਾਲਾ ਕੋਈ ਬੰਦਾ ਹੈ ਨਹੀਂ ਦੱਸੋ ਕੋਈ ਬੰਦਾ ਹੁਣ ਤੱਕ ਜਿਹੜਾ ਉੱਚੇ ਬਾਹ ਖੜੀ ਕਰਕੇ ਬੋਲਿਆ ਹੋਵੇ ਕਿ ਸਾਡੇ ਪਾਣੀਆਂ ਦੀ ਲੁੱਟ ਹੈ ਜਿਹੜੀ ਲਗਾਤਾਰ ਕਿਤੀ ਕੀ 47 ਤੋਂ ਲੈ ਕੇ ਇਹ ਕਿਉਂ ਕੀਤੀ ਗਈ ਜਦੋਂ ਕਿ ਦੁਨੀਆ ਦੇ ਜਿਹੜੇ ਅੰਤਰਰਾਸ਼ਟਰੀ ਕਾਨੂੰਨ ਨੇ ਜਿਹਨੂੰ ਆਪਾਂ ਰਾਇਪਰੰਕ ਕਾਨੂੰਨ ਕਹਿੰਦੇ ਆ ਪੂਰੀ ਦੁਨੀਆ ਦੇ ਪਾਣੀ ਦੀ ਵੰਡ ਉਹਨਾਂ ਕਾਨੂੰਨਾਂ ਮੁਤਾਬਕ ਹੋਈ ਪਰ ਪੰਜਾਬ ਦੇ ਪਾਣੀ ਦੀ ਵੰਡ ਵੇਲੇ ਕਾਨੂੰਨ ਕਿੱਥੇ ਸੀ ਨਹੀਂ ਬੋਲ ਰਿਹਾ ਕਿ ਚੰਡੀਗੜ੍ਹ ਦੀ ਗੱਲ ਕਰਦੇ ਆ ਆਪਾਂ 60 40 ਦਾ ਨਿਪਾਤ ਹੈ ਹਰਿਆਣੇ ਦੇ ਨਾਲ ਹੁਣ ਚੰਡੀਗੜ੍ਹ ਦੇ ਵਿੱਚ ਮੈਨੂੰ ਲੱਗਦਾ ਕਿ 60 ਤਾਂ ਬਹੁਤ ਦੂਰ ਦੀ ਗੱਲ ਆ 5 7% ਵੀ ਪੰਜਾਬ ਨਹੀਂ ਰਹਿ ਗਿਆ ਨਾ ਨੌਕਰੀਆਂ ਚ ਰੋਜ਼ਗਾਰ ਚ ਪੈਸੀ ਨਜ਼ਰ ਨਹੀਂ ਆਉਂਦਾ ਪੰਜਾਬ ਚ ਚੰਡੀਗੜ੍ਹ ਚ ਪੰਜਾਬੀ ਬੋਲੀ ਉੱਥੇ ਮਾਰਤੀ ਨਾ ਦਫ਼ਤਰਾਂ ਚ ਕੰਮ ਹੁੰਦਾ ਬੋਲੀ ਚ ਨਾ ਉੱਥੇ ਕੋਈ ਬੋਰਡ ਆਤੇ ਉਹ ਵੀ ਥੱਲੇ ਨਜ਼ਰ ਆਉਂਦੀ ਆ ਮਾੜੀ ਮੁੱਟੀ ਲਿਖੀ ਸਾਰਾ ਹਿਮਾਚਲ ਆ ਕੇ ਉੱਥੇ ਕਾਬਜ਼ ਹੋ ਗਿਆ ਕਮਾਲ ਦੀ ਗੱਲ ਦੇਖੋ ਪੰਜਾਬ ਨਾਲ ੱੱਕੇ ਦੀ ਗੱਲ ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ ਜਾ ਕੇ ਕੈਪਟਨ ਨੂੰ ਮਿਲਿਆ ਉਹ ਮੁੱਖ ਮੰਤਰੀ ਹੁੰਦੇ ਸੀ ਚੰਨੀ ਨੂੰ ਮਿਲਿਆ ਮੁੱਖ ਮੰਤਰੀ ਹੁੰਦੇ ਸੀ ਭਵੰਤ ਨੂੰ ਮਿਲਿਆ ਮੁੱਖ ਮੰਤਰੀ ਸੀ ਮੈਂ ਕਹਾ ਜਿਵੇਂ ਹਿਮਾਚਲ ਦਾ ਕਾਨੂੰਨ ਹੈ ਕਿ ਹਿਮਾਚਲ ਦੇ ਵਿੱਚ ਜਾ ਕੇ ਬਾਹਰਲਾ ਬੰਦਾ ਸਰਕਾਰੀ ਨੌਕਰੀ ਨਹੀਂ ਲੈ ਸਕਦਾ ਬਾਹਰ ਦਾ ਬੰਦਾ ਜਾ ਕੇ ਜ਼ਮੀਨ ਨਹੀਂ ਲੈ ਸਕਦਾ ਤੇ ਪੰਜਾਬ 'ਚ ਕਾਨੂੰਨ ਕਿਉਂ ਨਹੀਂ ਬਣ ਸਕਦਾ ਆਪਾਂ ਰਾਜਸਥਾਨ 'ਚ ਵੀ ਨਹੀਂ ਜਾ ਕੇ ਜ਼ਮੀਨ ਲੈ ਸਕਦੇ ਪਿਛਲੇ 10 ਸਾਲ ਦਾ ਰਿਕਾਰਡ ਹੈ 70000 ਬੰਦਾ ਹਿਮਾਚਲ ਦਾ ਪੰਜਾਬ 'ਚ ਆ ਕੇ ਸਰਕਾਰੀ ਨੌਕਰੀਆਂ ਲੈ ਗਿਆ 70000 ਬੰਦਾ ਤੇ ਹਿਮਾਚਲ ਦੇ ਵਿੱਚ ਬੋਨਫਰਡ ਲਾਗੂ ਹੁੰਦਾ ਹੈ ਬੋਨਫਰਡ ਸਰਟੀਫਿਕੇਟ ਤੋਂ ਭਾਵ ਹੈ ਵੀ ਜਿਹੜਾ ਪੀੜੀਦਰ ਪੀੜੀ ਪੀੜੀਦਰ ਪੀੜੀ ਕਈ ਦਹਾਕਿਆਂ ਤੋਂ ਬੰਦਾ ਰਹਿ ਰਿਹਾ ਉਹ ਬੰਦਾ ਅਪਲਾਈ ਕਰ ਸਕਦਾ ਹੁਣ ਤੁਸੀਂ ਕੱਲ ਪਰਸੋਂ ਦੀ ਖਬਰ ਪੜ੍ਹੀ ਹੋਣੀ ਹੈ ਹਾਈ ਕੋਰਟ ਨੇ ਜਿਹੜਾ ਐਡਟੀਟੀ ਵਾਲਾ ਰੱਦ ਕੀਤਾ ਪੇਪਰ ਭਰਤੀ ਰੱਦ ਕੀਤੀ ਹੈ ਜਿਹੜਾ ਇਨਸਾਨ ਨੂੰ ਜਿਹੜਾ ਅਨਸਾਫ਼ ਹੈ ਉਹ ਇਹਦੇ ਕੋਰਟਾਂ ਚ ਵੀ ਨਹੀਂ ਮਿਲਦਾ ਪਰ ਜ਼ਿੰਮੇਵਾਰ ਕੌਣ ਲੋਕ ਨੇ ਮੈਂ ਉਦੋਂ ਬੜਾ ਰੌਲਾ ਪਾਇਆ ਸੀ ਵੀ 350 ਬੰਦਾ 12 ਉਹ ਲਿਆ ਕੇ ਪਹਿਲਾ ਮਿਲਟਰੀ ਫੋਰਸਾਂ ਦੇ ਵਿੱਚੋਂ ਸਿੱਧੇ ਇੰਸਪੈਕਟਰ ਭਰਤੀ ਕੀਤੇ ਗਏ ਡੀਐਸਪੀ ਭਰਤੀ ਕੀਤੇ ਗਏ ਸਿਪਾਹੀ ਹੌਲਦਾਰ ਐਸਏੀ ਭਰਤੀ ਕੀਤੇ ਗਏ ਮਰਦ ਕੀਤੇ ਗਏ ਪੰਜਾਬ ਪੁਲਿਸ ਚ ਉਸ ਵੇਲੇ ਮੈਂ ਇਹ ਮੰਗ ਲੈ ਕੇ ਮੁੱਦਾ ਲੈ ਕੇ ਚੰਨੀ ਨੂੰ ਮਿਲਿਆ ਸੀ ਵੀ ਇਹ ਪੰਜਾਬ ਦੇ ਨੌਜਵਾਨਾਂ ਦੇ ਹੱਕਾਂ ਦੇ ਉੱਤੇ ਡਾਕਾ ਹੈ ਸਾਡੇ ਨੌਜਵਾਨਾਂ ਛੜਕਾਂ ਦੇ ਲੁੱਲਦੇ ਨੇ ਟੈਂਕੀਆਂ ਦੇ ਜਿਹੜੇ ਬੈਠੇ ਨੇ ਇੱਕ ਤਾਂ ਇਹ ਮੁੱਦੇ ਨੇ ਜਿਹੜੇ ਸਾਨੂੰ ਉੱਥੇ ਠਾਉਣੇ ਬਣਦੇ ਆ ਦੂਜੇ ਜਿਹੜੇ ਸਾਡੇ ਲੋਕਲ ਪੱਧਰ ਦੇ ਮੁੱਦੇ ਆ ਪਿੰਡ ਪੱਧਰ ਦੇ ਮੁੱਦੇ ਨੇ ਜਿਵੇਂ ਆਪਾਂ ਜਿਹੜੀ ਫੈਕਟਰੀ ਲੱਗੀ ਆ ਮੈਂ ਉੱਥੇ ਵੀ ਗਿਆ ਸੀਗਾ ਪਿੰਡ 'ਚ ਲਹਿਰੀ ਲੱਗੀ ਐ ਇੱਕ ਟਾਇਰ ਸਾਰਨ ਵਾਲੀ ਇੱਥੇ ਵੀ ਲੱਗੀ ਆ ਜੀ ਇਹ ਤਾਂ ਬਹੁਤ ਜਿਆਦਾ ਗੱਲ ਆ ਟਾਇਰ ਸਾਰਨ ਵਾਲੀ ਇੱਥੇ ਵੀ ਲੱਗੀ ਆ ਬਹੁਤ ਪਰ ਜਿਹੜੀਆਂ ਫੈਕਟਰੀਆਂ ਲੱਗ ਰਹੀਆਂ ਨੇ ਉਹ ਫੈਕਟਰੀਆਂ ਜ਼ਹਿਰ ਦੇ ਰਹੀਆਂ ਸਾਨੂੰ ਸਾਨੂੰ ਦਾ ਫਾਇਦਾ ਨਹੀਂ ਕੋਈ ਨਾ ਫੈਕਟਰੀਆਂ ਦਾ ਉਧਰ ਰੁਜ਼ਗਾਰਤਾ ਮਿਲ ਰਿਹਾ ਗੈਰ ਪੰਜਾਬੀਆਂ ਨੂੰ ਪ੍ਰਵਾਸੀਆਂ ਨੂੰ ਜ਼ਹਿਰ ਸਾਨੂੰ ਦੇਤੀ ਔਰ ਆਮਰ ਫੈਂਡਰੀ ਦੇ ਕੋਲੇ ਕੀ ਹਾਲਾਤ ਆ ਉਹਨਾਂ ਪਿੰਡਾਂ ਜਿਵੇਂ ਮੈਂ ਜਾ ਕੇ ਆ ਆਪਣਾ ਜੱਜਲ ਹੋ ਗਿਆ ਆ ਰਾਮਸਰਾ ਫੁੱਲੋ ਕਣਕਵਾਲ ਗਿਆਨਾ ਉਹਨਾ ਪਿੰਡਾਂ ਦੇ ਵਿੱਚ ਦੇਖੋ ਵੀ ਧਰਤੀ ਦੇ ਥੱਲੇ ਪਾਣੀ ਦੇ ਹਾਲਾਤ ਕੀ ਬਣ ਗਏ ਕੋ ਸਾਰਾ ਜ਼ਹਿਰ ਕੈਮੀਕਲ ਉਹ ਥੱਲੇ ਪਾਈ ਜਾਂਦੇ ਦੇਖੋ ਜਿੰਨੀਆਂ ਫੈਕਟਰੀਆਂ ਜਿੰਨੀ ਇੰਡਸਟਰੀ ਦੱਖਣ ਭਾਰਤ ਦੇ ਵਿੱਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਬੈਨ ਕੀਤੀ ਪਾਬੰਦੀਆਂ ਲਾਈਆਂ ਉਹ ਸਾਰੀ ਇੰਡਸਟਰੀ ਲਿਆ ਕੇ ਇੱਥੇ ਲੁਧਿਆਣੇ ਲਾਤੀ ਜਾਂ ਪੰਜਾਬ ਚ ਹੋਰ ਚਾਰਜਪਲੇ ਲਾਤੀ ਉਹ ਪਾਣੀ ਸਾਡੇ ਚਾਹੇ ਦਰਿਆਵਾਂ ਦੇ ਹੋਣ ਚਾਹੇ ਧਰਤੀ ਹੇਠਲੇ ਹੋਣ ਚਾਹੇ ਸਾਡੀ ਧਰਤੀ ਹੋਵੇ ਚਾਹੇ ਸਾਡੀ ਹਵਾ ਹੋਵੇ ਸਾਰਾ ਜਰੀਲਾ ਕਰਦਾ ਹੁਣ ਅਸਲ ਮੁੱਦੇ ਦਾ ਸਾਡੇ ਇਹ ਨੇ ਮੇਰਾ ਸਵਾਲ ਇਹ ਆ ਵੀ ਆਪਾਂ ਜਿਹੜੇ ਸਾਰੇ ਆਪਾਂ ਨੂੰ ਉੱਠ ਕੇ ਲੜਨ ਦੀ ਲੋੜ ਆ ਆਉਣ ਵਾਲੀਆਂ ਨਸਲਾਂ ਦੀ ਖਾਤਰ ਤਾਂ ਸਾਡਾ ਇਹ ਪੰਜਾਬ ਸਾਡੀ ਹੋਂਦ ਸਾਡਾ ਵजूद ਜਿਉਂਦਾ ਰਹਿਣਾ ਹੈ ਜੇ ਆਪਾਂ ਅੱਜ ਚੁੱਪ ਕਰਕੇ ਘਰਾਂ 'ਚ ਬੜ ਗਏ ਵੀ ਆਪਾਂ ਪਾਣੀ ਤੋਕੀ ਲੈਣਾ ਆਪਰ ਜਗਾਰ ਨੌਕਰੀਆਂ ਤੋਂ ਕੀ ਲੈਣਾ ਨਸ਼ੇ ਦਾ ਮੁੱਦਾ ਕਿੱਦਾਂ ਵੱਡਾ ਮੁੱਦਾ ਤੁਸੀਂ ਦੇਖੋ ਵੀ ਕਮਾਲ ਦੀ ਗੱਲ ਦੇਖੋ ਕਿਵੇਂ ਨਸ਼ੇ ਦਾ ਮੁੱਦਾ ਗਾਇਬ ਕਰ ਦਿੱਤਾ ਗਿਆ ਅੱਜ ਮੀਡੀਆ ਦੇ ਵਿੱਚ ਕੋਈ ਚਰਚਾ ਨਹੀਂ ਸਿਆਸੀ ਬੰਦੇ ਨਹੀਂ ਨਸ਼ੇ ਤੇ ਬੋਲਦੇ ਜਾ ਕੇ ਪਤਾ ਵੀ ਜੇ ਬੋਲਾਂਗੇ ਕਿਰਾਂਗੇ ਲੋਕ ਸਵਾਲ ਪੁੱਛਣਗੇ ਵੀ ਭਾਈ 10 ਸਾਲ ਇਥੇ ਬਾਦਲਾਂ ਨੇ ਰਾਜ ਕੀਤਾ ਉਦੋਂ ਛੋਡੇ ਰਾਜ ਵੇਲੇ ਵਿਕਿਆ ਫਿਰ ਗੁਟਕਾ ਸਾਫ ਫੜ ਕੇ ਸੌਖਾ ਦੀ ਕੈਪਟਨ ਨੇ ਬਹੰਡੇ 5 ਸਾਲ ਰਾਜ ਕਰ ਗਿਆ ਉਦੋਂ ਹੀ ਵਿਕਦਾ ਰਿਆ ਫਿਰ ਭਵੰਤ ਵੇਲੇ ਵੀ ਇਹੀ ਹੋਇਆ ਵਿਚਾਰਾ ਮਹੀਨਾ ਖਤਮ ਕਰਦਾਂਗੇ 26 ਮਹੀਨੇ ਹੋ ਗਏ ਨਹੀਂ ਰੁਕਿਆ ਜਾਣੇ ਦੋ ਸਰਕਾਰਾਂ ਜੇ ਆਪਾਂ ਕਹਿ ਲਗੇ ਕੈਪਟਨ ਦੀ ਸਰਕਾਰ ਤੇ ਭਵੰਤ ਦੀ ਸਰਕਾਰ ਦੋ ਸਰਕਾਰਾਂ ਚਿੱਟੇ ਨੂੰ ਮੁੱਦਾ ਬਣਾ ਕੇ ਬਣੀਆਂ ਨੇ ਪਰ ਚਿੱਟੇ ਦਾ ਮੁੱਦਾ ਹੀ ਗਾਇਬ ਕਰਤਾ ਰੋਜ਼ ਆਪਾਂ ਦੇਖਦੇ ਆ ਨੌਜਵਾਨ ਪੁੱਤ ਮਾਵਾਂ ਦੇ ਮਰ ਰਹੇ ਆ ਸੋ ਅਸਲ ਜਿਹੜੇ ਮੁੱਦੇ ਆ ਮੁੱਦਿਆਂ ਦੇ ਉੱਤੇ ਗੱਲ ਨਹੀਂ ਹੋ ਰਹੀ ਮੁੱਦਾ ਹੀਣ ਰਾਜਨੀਤੀ ਹੋ ਰਹੀ ਆ ਸੋ ਇਸ ਕਰਕੇ ਆਪਾਂ ਸਾਰਿਆਂ ਨੇ ਤਾਕੜੇ ਹੋ ਕੇ ਹਮਲਾ ਮਾਰਨਾ ਮੈਂ ਹਮੇਸ਼ਾ ਆਪਣੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਹਰ ਦੁੱਖ ਸੁੱਖ ਦੇ ਵਿੱਚ ਹਰ ਵਕਤ ਮੈਂ ਤੁਹਾਡੇ ਨਾਲ ਖੜੂ ਮੈਂ ਪਹਿਲਾਂ ਵੀ ਖੜਦਾ ਆਇਆ ਬਿਨਾ ਆਪਾਂ ਕਿਸੇ ਪਾਵਰਾਂ ਤੋਂ ਬਿਨਾ ਤਾਕਤਾਂ ਤੋਂ ਆਪਾਂ ਲੜਦੇ ਆਏ ਆਂ ਚਾਹੇ ਕਿਸਾਨੀ ਮੋਰਚੇ ਦੌਰਾਨ ਹੋਵੇ ਚਾਹੇ ਡਟੇਰੇ ਡਾਕਟਰਾਂ ਦੇ ਮਸਲੇ ਹੋਣ ਚਾਹੇ ਸਕੂਲਾਂ ਦੇ ਵਿੱਚ ਸਾਡੀ ਮਾਂ ਬੋਲੀ ਪੰਜਾਬੀ ਨੂੰ ਮਾਰਨ ਦੀ ਗੱਲ ਹੋਵੇ ਚਾਹੇ ਉਹ ਜਿਹੜਾ ਲਫਾਫਾ ਨਹਿਰਾਂ 'ਚ ਪਾਉਂਦੇ ਨੇ ਕੰਕਰੀਟ ਪਾ ਕੇ ਪੱਕੀਆਂ ਕਰਦੇ ਨੇ ਨਹਿਰਾਂ ਉਹ ਵੀ ਆਪਾਂ ਲੜੇ ਲੜਾਈ ਫਰੀਪੁਰ ਦੇ ਵਿੱਚ 2 ਮਹੀਨੇ ਉੱਥੇ ਬੈਠੇ ਉਹ ਵੀ ਆਪਾਂ ਲਫਾਫਾ ਜਿਹੜਾ ਨਹਿਰ ਚ ਪਾਉਣ ਤੋਂ ਰੋਕਿਆ ਸੋ ਲਗਾਤਾਰ ਚਾਹੇ ਨਸ਼ਿਆਂ ਦੇ ਖਿਲਾਫ ਹੋਵੇ ਆਪਾਂ ਲੜਦੇ ਆਏ ਆ ਪਰ ਆਪਾਂ ਨੂੰ ਸਮੱਸਿਆ ਇਹ ਆਉਂਦੀ ਰਹੀ ਆ ਹੁਣ ਜੇ ਡਾਕਟਰਾਂ ਖਿਲਾਫ ਲੜਨੇ ਡਾਕਟਰਾਂ ਨੇ ਜਾ ਕੇ ਪਰਚੇ ਕਰਾਤੇ ਕਿਉਂਕਿ ਆਪਾਂ ਇੱਕ ਆਮ ਬੰਦੇ ਸੀ